ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਹੋਸਟ Parmjeet Singh Bhakna। ਤੇ ਭਾਈ ਵੇਰਕਾ ਸਾਹਿਬ ਦੀ ਇੱਕ ਵੱਡੀ ਖਬਰ ਨਿਕਲ ਕੇ ਬਾਹਰ ਆਈ ਆ। ਉਹਨਾਂ ਨੇ ਇੱਕ ਏਦਾਂ ਦੀ ਗੱਲ ਕਹਿ ਦਿੱਤੀ ਜਿਹਨੂੰ ਸੁਣ ਕੇ ਹਰੇਕ ਬੰਦਾ ਕਹਿੰਦਾ ਯਾਰ ਹਾਂ, ਵੇਰਕਾ ਸਾਹਿਬ ਰਾਜ ਇਹ ਜਿਹੜੇ ਕੀ ਹੈ ਇਹ ਇਹ ਮਤਲਬ ਸਹੀ ਬੋਲਦੇ। ਸੋ ਭਾਈ ਇਹ ਇੱਕ ਮੁੱਦਾ ਬਣਿਆ ਹੋਇਆ। ਰਾਜਕੁਮਾਰ ਵੇਰਕਾ ਸਾਹਿਬ ਨੇ ਕੱਲ ਇੱਕ ਗੱਲ ਕਹੀ ਹੈ, ਕਿਉਂਕਿ ਜਿਹੜੇ ਕਿ ਸ਼ੂਗਰ ਮਿੱਲ ਦੇ ਜਿਹੜੇ ਕਿ ਸ਼ੂਗਰ ਮਿੱਲ ਆ ਰਾਣਾ ਸ਼ੂਗਰਸ ਮਿੱਲ, ਇਹਦੇ ਵਿੱਚ ਜਿਹੜੇ ਕਿ ਦਫ਼ਤਰ ਦੇ ਮੁਲਾਜ਼ਮ ਆ ਉਹਨਾਂ ਨੂੰ ਪਰਾਂਠੇ ਖਿਲਾਉਣ ਵਾਲਾ ਇੱਕ ਰਸੋਈਆ ਅੰਮ੍ਰਿਤ ਬਹਾਦਰ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਸੈਦਪੁਰ ਖੁਰਦ ਦੀ ਜਿਹੜੀ ਖੱਡ ਹੈ ਛੱਬੀ ਕਰੋੜ ਇਕਵੰਜਾ ਲੱਖ ਰੁਪਏ ਦੇ ਵਿੱਚ ਉਹ ਬੰਦੇ ਨੇ ਬੋਲੀ ਲਾ ਕੇ ਮਾਮਲੇ ਨੂੰ ਗਰਮਾਤਾ। ਉਹ ਇਹ ਕਹਿ ਲਓ ਵੀ ਤਵਾ ਭਖਿਆ ਸੀ, ਭਖੇ ਪਰੌਂਠਿਆਂ ਨੂੰ ਐਦਾਂ ਦਾ ਉਹਨੇ ਘੀ ਲਾਇਆ ਕਿ ਸਾਰੇ ਬੰਦਿਆਂ ਦੀ ਨਾਸਾਂ ਨੂੰ ਆ ਧੂੰਆਂ ਚੜ ਗਿਆ। ਸੋ ਭਾਈ ਇਹਦਾ ਵਿਰੋਧ ਕਰਨਾ ਇੱਕ ਵੱਡਾ ਮੁੱਦਾ ਬਣ ਗਿਆ ਵਿਰੋਧੀ ਪਾਰਟੀਆਂ ਵਾਸਤੇ, ਤੇ ਉਹਨਾਂ ਨੇ ਨਵੇਂ ਨਵੀਆਂ ਕੀ ਗੱਲਾਂ ਜਿਹੜੀਆਂ ਰੋਜ਼ ਆਪਾਂ ਨੂੰ ਸੁਣਨ ਮਿਲਦੀਆਂ। ਤੇ ਹੁਣ ਇਹਨਾਂ ਸਾਰੀ ਗੱਲਾਂ ਦਾ ਜਵਾਬ Congress ਦਾ ਜਿਹੜਾ ਨੇਤਾ ਰਾਜਕੁਮਾਰ ਵੇਰਕਾ, ਇਹਨੇ ਚੰਡੀਗੜ੍ਹ ਦੇ ਪ੍ਰਦੇਸ਼ Congress ਕਮੇਟੀ ਦੇ ਹੈੱਡਕੁਆਟਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰੀ। ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਕਿਹਾ ਵੀ ਜੇ ਚਾਹ ਬਣਾਉਣ ਵਾਲਾ ਬੰਦਾ ਦੇਸ਼ ਦਾ ਮੁੱਖ ਪ੍ਰਧਾਨਮੰਤਰੀ ਬਣ ਸਕਦਾ, ਇਸ਼ਾਰਾ ਨਰਿੰਦਰ Modi ਦੇ ਉੱਪਰ, ਉਹ ਕਹਿੰਦੇ ਜਦੋਂ ਚਾਹ ਬਣਾਉਣ ਵਾਲਾ ਬੰਦਾ ਦੇਸ਼ ਦਾ ਮੁੱਖ ਪ੍ਰਧਾਨਮੰਤਰੀ ਬਣ ਸਕਦਾ, ਫੇਰ ਭਾਈ ਇੱਕ ਪਰੌਂਠੇ ਬਣਾਉਣ ਵਾਲਾ ਬੰਦਾ, ਇੱਕ ਰਸੋਈਆ ਆ ਖੱਡ ਦਾ ਮਾਲਕ ਕਿਉਂ ਨਹੀਂ ਬਣ ਸਕਦਾ? ਕਿਉਂ ਨਹੀਂ ਬਣ ਸਕਦਾ? ਰੌਲਾ ਕਿਉਂ ਚੱਕਿਆ? ਕਿਹੜੀ ਗੱਲ ਤੋਂ ਚੱਕਿਆ? ਉਹਨਾਂ ਨੇ ਇਹ ਜਿੰਨੇ ਦੋਸ਼ ਲੱਗੇ ਆ ਸਾਰੇ ਦੋਸ਼ਾਂ ਦਾ ਬਚਾਅ ਕੀਤਾ। ਉਹਨਾਂ ਨੇ ਕਿਹਾ ਪੰਜਾਬ ਦੇ ਕੈਬਨਿਟ ਮੰਤਰੀ Rana gurjit ਸਿੰਘ, ਉਹ ਜਿਹੜੇ ਕਿ ਅੰਮ੍ਰਿਤ ਤੇ ਬਲਰਾਜ, ਉਹ ਕਹਿੰਦਾ ਮੇਰੇ ਮੁਲਾਜ਼ਮ ਜ਼ਰੂਰ ਸਨ ਪਰ ਉਹ ਕੈਪਟਨ ਰੰਧਾਵਾ ਦੇ ਨਾਲ ਕੈਪਟਨ ਰੰਧਾਵਾ ਦੇ ਨਾਲ ਉਹ ਕੰਮ ਕਰਦੇ ਆ। ਜੇਕਰ ਜੇਕਰ ਕੈਪਟਨ ਰੰਧਾਵੇ ਨੇ ਉਹਨੇ ਕਿਹਾ ਵੀ ਜੇ ਮੁਲਾਜ਼ਮਾਂ ਦੇ ਉਹ ਉਹਦੇ ਨਾਲ ਕੰਮ ਕਰਦੇ ਆ ਤਾਂ ਕੈਪਟਨ ਰੰਧਾਵਾ ਨੇ ਉਹਨਾਂ ਮੁਲਾਜ਼ਮਾਂ ਨੂੰ ਜੇ ਕੁਛ ਮਾੜੀ ਮੋਟੀ ਸਪੋਰਟ ਕਰਤੀ, ਥੋੜਾ ਜਿਹਾ ਹਿੱਸਾ ਦੇਤਾ ਹੈ ਬੋਲੀ ਲਾਉਣ ਦੇ ਵਿੱਚ, ਤਾਂ ਉਹਦੇ ਵਿੱਚ ਫਿਰ ਰੰਧਾਵਾ ਜਿਹੜੇ ਸਾਡੇ ਰਾਣਾ ਸਾਹਿਬ ਹੈ ਵੀ ਉਹ ਕੀ ਕਰ ਸਕਦੇ ਆ? Rana gurjit, ਉਹਨਾਂ ਦਾ ਕੀ ਦੋਸ਼ ਹੈ? ਉਹ ਕੀ ਕਰ ਸਕਦੇ ਆ? ਅੰਮ੍ਰਿਤ ਬਲਰਾਜ ਕੈਪਟਨ ਦੇ ਜਿਹੜੇ ਰੰਧਾਵੇ ਨੂੰ ਚੰਗੀ ਤਰ੍ਹਾਂ ਜਾਣਦੇ ਆ ਤੇ ਬਾਜਪੁਰ ਦੇ ਵਿੱਚ ਹੀ ਰਹਿਣ ਵਾਲੇ ਆ। ਇਹ ਕਿਹਾ ਵੀ ਕੈਪਟਨ ਤੇ ਰੰਧਾਵਾ ਮੇਰੇ ਇੱਕ ਚੰਗੇ ਦੋਸਤ ਆ, ਦੋਨੋਂ ਜਣੇ ਚੰਗੇ ਦੋਸਤ ਆ, ਕਾਨੂੰਨੀ ਢੰਗ ਦੇ ਨਾਲ ਸਾਰੀ ਬੋਲੀ ਦਿੱਤੀ ਆ, ਕੋਈ ਇਹਦੇ ਵਿੱਚ ਹੇਰ ਫੇਰ ਨਹੀਂ। ਇਹ ਠੇਕੇ ਜਿਹੜੇ ਆ ਉਹਨਾਂ ਨੇ ਬਹੁਤ ਜਿੱਦਾਂ ਕਾਨੂੰਨ ਦੀ ਪ੍ਰਕਿਰਿਆ ਸੀ ਉਹਦੇ ਆਧਾਰ ਤੇ ਲੱਤੇ ਆ, ਵਿਰੋਧੀ ਦਲਾਂ ਦਾ ਕੰਮ ਹੈ ਬੁਰਾਈ ਕਰਨ, ਉਹ ਬੁਰਾਈ ਕਰੀ ਜਾਂਦੇ ਆ। ਤੇ ਉਹਨਾਂ ਨੇ ਕਿਹਾ ਵੀ ਅੰਮ੍ਰਿਤ ਰਸੋਈਏ ਦਾ ਕੰਮ ਉਹ ਕੰਮ ਕਰਦਾ ਸੀ ਤੇ ਉਹ ਨਿੱਜੀ ਸਕੱਤਰ ਵੀ ਸੀ, ਇਸ ਕਰਕੇ ਉਹਨੂੰ ਭਾਈ ਇਹ ਮੌਕਾ ਦਿੱਤਾ। ਸੋ ਹੁਣ ਦੇਖਣਾ ਹੋਊਗਾ ਭਾਈ ਵੇਰਕਾ ਸਾਹਿਬ ਦੀ ਗੱਲ ਦੇ ਉੱਪਰ ਦੂਜੀ ਪਾਰਟੀ ਵਾਲੇ ਕਿੰਨੇ ਕੁ ਸਹਿਮਤ ਆ, ਕਿਉਂਕਿ ਦੇਸ਼ ਦਾ ਪ੍ਰਧਾਨਮੰਤਰੀ ਵੀ ਭਾਈ ਚਾਹ ਬਣਾਉਣ ਵਾਲਾ ਤੇ ਹੁਣ ਖੱਡ ਦਾ ਮਾਲਕ ਪਰੌਂਠੇ ਬਣਾਉਣ ਵਾਲਾ, ਤੇ ਇੱਕ ਪਾਸੇ ਚਾਹ ਇੱਕ ਪਾਸੇ ਪਰੌਂਠੇ, ਲਓ ਨਜ਼ਾਰੇ ਸਾਰੇ ਦੇਸ਼ ਵਾਲੇ। ਸੋ ਭਾਈ ਪੰਜਾਬੀ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਤੁਸੀਂ ਭਾਈ ਸਾਡੀ ਵੈਬਸਾਈਟ ਤੇ ਆ। ਤੇ ਪਰਮਜੀਤ ਭਗਤ ਨੇ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।